ਲੁਧਿਆਣੇ ਦੇ ਵਿੱਚ ਰਵਨੀਤ ਬਿੱਟੂ ਵੱਲੋਂ ਪਹਿਲਾਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਤੇ ਮੁੜ ਕੇ ਉਹਨਾਂ ਨੇ ਇਲਜ਼ਾਮ ਵੀ ਲਗਾਏ ਨੇ, ਕਹਿੰਦੇ ਮੇਰੇ ਨਾਮਜ਼ਦਗੀ ਪੱਤਰ ਲੈ ਕੇ ਕਈ ਸਾਜ਼ਿਸ਼ਾਂ ਚੱਲੀਆਂ ਜਾ ਰਹੀਆਂ।
ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ ਮੇਰੇ ਫਾਰਮ ਰੱਦ ਕਰਨ ਲਈ। ਮੇਰੇ ਤੇ ਕਰੋੜਾਂ ਦਾ ਕਰਜ਼ਾ ਚੜਿਆ ਹੋਇਆ ਹੈ। ਘਰ ਖਾਲੀ ਕਰਨ ਦੇ ਹੁਕਮ ਵੀ ਦੇਰ ਨੂੰ ਦੇਤੇ ਸਰਕਾਰ ਨੇ। ਕਹਿੰਦੇ ਮੈਂ ਬੇਅੰਤ ਸਿੰਘ ਦਾ ਪੋਤਰਾ, ਡਰਦਾ ਨਹੀਂ।
ਤੇ ਇੰਡੀਆ ਗੱਠਜੋੜ ਨੂੰ ਵੀ ਢਿੱਲੋਂ ਤੱਕ ਬੜੀ ਵੱਡੀ ਮਜ਼ਬੂਤੀ ਮਿਲੇਗੀ। ਹਾਲਾਂਕਿ ਭਗਵੰਤ ਸਿੰਘ ਮਾਨ ਤੇ ਸੰਜੇ ਸਿੰਘ ਵੱਲੋਂ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਸੀ ਉਮੀਦਵਾਰਾਂ ਨੂੰ ਲੈ ਕੇ, ਅਰਵਿੰਦ ਕੇਜਰੀਵਾਲ ਦੇ ਆਉਣ ਨਾਲ ਕਿਤੇ ਨਾ ਕਿਤੇ ਵੱਡਾ ਵੱਡਾ ਫਰਕ ਦੇਖਣ ਨੂੰ ਮਿਲੇਗਾ।
ਭਾਰਤੀ ਜਨਤਾ ਪਾਰਟੀ ਨੇ ਉਹਨਾਂ ਸਾਰਿਆਂ ਨੂੰ ਨਿਸ਼ਾਨਾ ਬਣਾਇਆ ਜਿਹੜੇ ਵਿਰੋਧੀ ਪਾਰਟੀਆਂ ਦੇ ਵਿੱਚ ਨੇ। ਮਾਰਚ ਦੇ ਮਹੀਨੇ ਵਿੱਚ ਇਹਨਾਂ ਨੇ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ, ਦੋ ਵਾਰ ਪੁਲਿਸ ਰਿਮਾਂਡ ਲਿਆ, ਤੀਜੀ ਵਾਰ ਉਹਨੂੰ ਨਿਆਂਇਕ ਹਿਰਾਸਤ 'ਚ ਭੇਜਤਾ। ਉਹਨੇ ਆਪਣੇ ਵੱਡੇ ਵਕੀਲਾਂ ਦੇ ਨਾਲ ਇੱਕ ਦਰਖਾਸਤ ਦਾਇਰ ਕੀਤੀ ਕਿ ਮੈਨੂੰ ਅੰਤਰਮ ਜ਼ਮਾਨਤ ਦਿੱਤੀ ਜਾਵੇ ਤਾਂ ਕਿ ਮੈਂ ਆਪਣੀ ਪਾਰਟੀ ਲਈ ਪ੍ਰਚਾਰ ਕਰ ਸਕਾਂ।
ਪੰਚਕੂਲਾ ਦੇ ਵਿੱਚ ਵੀ ਭਾਜਪਾ ਵੱਲੋਂ ਮੀਟਿੰਗ ਸੱਦ ਲਈ ਗਈ ਹੈ।
ਦੇਖੋ, ਇਸ ਵੇਲੇ ਹਰਿਆਣਾ ਦਾ ਬੜਾ ਵੱਡਾ ਕਲੇਸ਼ ਪਿਆ ਹੋਇਆ ਹੈ। ਵਿਰੋਧੀ ਪਾਰਟੀਆਂ ਰਾਜਪਾਲ ਸਾਹਿਬ ਨੂੰ ਕੁਝ ਮਿਲਿਆ ਜਾਂ ਕੁਝ ਮਿਲ ਰਹੀਆਂ ਨੇ ਕਿ ਨਾਇਬ ਸਿੰਘ ਸੈਣੀ ਦੀ ਪਾਰਟੀ ਘੱਟ ਗਿਣਤੀਆਂ ਦੇ ਵਿੱਚ ਆ ਚੁੱਕੀ ਹੈ।
ਭਾਈ ਅੰਮ੍ਰਿਤਪਾਲ ਸਿੰਘ ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਵੱਲੋਂ ਵੀ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ, ਉੱਥੇ ਹੀ ਅੱਜ ਹਾਈ ਕੋਰਟ ਵੱਲੋਂ ਕਿਹਾ ਗਿਆ ਕਿ ਸੁਪਰਡੈਂਟ ਸਾਹਿਬ ਸਾਰੀ ਜ਼ਿੰਮੇਵਾਰੀ ਆਪ ਸਾਂਭਣਗੇ।
ਪੰਜਾਬ ਤੇ ਹਰਿਆਣਾ ਉੱਚ ਅਦਾਲਤ ਤੋਂ ਇਹ ਮੰਗਿਆ ਸੀ ਕਿ ਮੈਨੂੰ ਨਾਮਜ਼ਦਗੀ ਦਾਖਲ ਕਰਨ ਅਤੇ ਆਪਣੀ ਚੋਣ ਸਟ੍ਰੈਟਜੀ ਬਣਾਉਣ ਵਾਸਤੇ ਸੱਤ ਦਿਨ ਦੀ ਆਗਿਆ ਦਿੱਤੀ ਜਾਵੇ। ਇਸ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ, ਧਿਆਨ ਸਿੰਘ ਮੰਡ ਤੇ ਅਤਿੰਦਰਪਾਲ ਸਿੰਘ ਪਟਿਆਲਾ ਉੱਨੀ ਸੌ ਉਨਾਨਵੇਂ ਦੇ ਵਿੱਚ ਜੇਲ੍ਹ ਦੇ ਵਿੱਚੋਂ ਬਹਿ ਕੇ ਚੋਣਾਂ ਲੋਕ ਸਭਾ ਦੀਆਂ ਹੀ ਲੜ ਚੁੱਕੇ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਬੜਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਅੱਜ ਜਿੱਥੇ ਕਾਫੀ ਉਮੀਦਵਾਰਾਂ ਵੱਲੋਂ ਨਾਮਜ਼ਦਗੀ ਪੱਤਰ ਭਰੇ ਗਏ ਨੇ ਤੇ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਰਵਨੀਤ ਬਿੱਟੂ ਵੱਲੋਂ ਪਹਿਲਾਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਤੇ ਮੁੜ ਕੇ ਉਹਨਾਂ ਨੇ ਇਲਜ਼ਾਮ ਵੀ ਲਗਾਏ ਨੇ, ਕਹਿੰਦੇ ਮੇਰੇ ਨਾਮਜ਼ਦਗੀ ਪੱਤਰ ਲੈ ਕੇ ਕਈ ਸਾਜ਼ਿਸ਼ਾਂ ਚੱਲੀਆਂ ਜਾ ਰਹੀਆਂ ਨੇ ਜੀ।
ਦੇਖੋ, ਜਿਹੜਾ ਰਵਨੀਤ ਸਿੰਘ ਬਿੱਟੂ ਤਿੰਨ ਵਾਰੀਆਂ ਦਾ ਮੈਂਬਰ ਪਾਰਲੀਮੈਂਟ ਹੈ, ਇਸ ਵਾਰ ਉਹ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਘੋੜੇ ਤੇ ਸਵਾਰ ਹੋ ਗਿਆ। ਉਹਨੇ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨੇ ਸੀ, ਪਰੰਤੂ ਉਹਨਾਂ ਦੇ ਸਮਰਥਕ ਕਹਿੰਦੇ ਪਹੁੰਚੀ ਨਹੀਂ, ਪਹਿਲੇ ਹੀ ਗ੍ਰਹਿਣ ਲੱਗ ਗਿਆ। ਕਹਿੰਦੇ ਡੀਐਮ ਆਪਣੀ ਪਤਨੀ ਸਮੇਤ ਬਿੱਟੂ ਦੇ ਨਾਮਜ਼ਦਗੀ ਫਾਰਮ ਲੈਣ ਲਈ ਦਫ਼ਤਰ 'ਚ ਉਡੀਕ ਕਰਦੇ ਰਹੇ। ਬਿੱਟੂ ਸਾਹਿਬ ਕਹਿੰਦੇ ਆ ਕਿ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ ਮੇਰੇ ਫਾਰਮ ਰੱਦ ਕਰਨ ਲਈ, ਮੇਰੇ ਤੇ ਕਰੋੜਾਂ ਦਾ ਕਰਜ਼ਾ ਚੜਿਆ ਹੋਇਆ ਹੈ, ਘਰ ਖਾਲੀ ਕਰਨ ਦੇ ਹੁਕਮ ਵੀ ਦੇਰ ਨੂੰ ਦੇਤੇ ਸਰਕਾਰ ਨੇ। ਕਹਿੰਦੇ ਮੈਂ ਬੇਅੰਤ ਸਿੰਘ ਦਾ ਪੋਤਰਾ, ਡਰਦਾ ਨਹੀਂ। ਉਹ ਕਹਿੰਦੇ ਕਿ ਜੇ ਕੇਂਦਰ ਦੇ ਵਿੱਚ ਮੁੜ ਭਾਜਪਾ ਸਰਕਾਰ ਬਣੀ ਤਾਂ ਲੰਡਨ ਵਿੱਚ ਬੈਠੇ ਰਾਘਵ ਚੱਢੇ ਨੂੰ ਨੱਥ ਪਾ ਕੇ ਇੱਥੇ ਲਿਆ ਕੇ ਪੇਸ਼ ਕਰਾਂਗਾ। ਪਤਾ ਨਹੀਂ ਇਹ ਤਾਂ ਚਾਰ ਜੂਨ ਦੱਸੂਗੀ ਕਿ ਸਰਕਾਰ ਕਿਹਦੀ ਬਣਨ ਜਾ ਰਹੀ ਹੈ। ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਕਿ ਤੁਸੀਂ ਸਰਕਾਰ ਬਣਾ ਰਹੇ ਹੋ। ਇਹ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ। ਲੋਕਾਂ ਨੇ ਕਿਹਨੂੰ ਵੋਟਾਂ ਪਾਉਣੀਆਂ ਨੇ ਇਹ ਸਮਾਂ ਦੱਸੇਗਾ, ਲੇਕਿਨ ਲੋਕਤੰਤਰ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਤੋਂ ਲੈ ਕੇ ਸਾਰੇ ਕਹਿੰਦੇ ਆ ਕਿ ਇਹ ਇੱਕ ਬਹੁਤ ਵੱਡਾ ਮੇਲਾ ਹੈ, ਪਰਬ ਹੈ। ਲੋਕਤੰਤਰ ਦੇ ਵਿੱਚ ਹਮੇਸ਼ਾ ਲੋਕ ਵੱਡੇ, ਪਰ ਲੋਕਾਂ ਦੀ ਰਾਏ ਨਾਲ ਖਿਲਵਾੜ ਨਾ ਹੋਵੇ। ਲੋਕਾਂ ਦੇ ਵਿੱਚ ਲੋਕ ਹੀ ਲੋਕਤੰਤਰ ਵਿੱਚ ਸਭ ਤੋਂ ਵੱਡੇ ਹੋਇਆ ਕਰਦੇ ਨੇ।
ਜੀ। ਸੋ ਦੂਜੇ ਪਾਸੇ ਅੱਜ ਗੱਲ ਕਰਦੇ ਹਾਂ ਅਰਵਿੰਦ ਕੇਜਰੀਵਾਲ ਦੀ, ਜਿਨ੍ਹਾਂ ਨੂੰ ਮਾਰਚ ਦੇ ਵਿੱਚ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਅੱਜ ਜਿੱਥੇ ਸੁਪਰੀਮ ਕੋਰਟ ਵੱਲੋਂ ਇੱਕ ਵੱਡੀ ਰਾਹਤ ਦਿੱਤੀ ਗਈ ਹੈ ਤੇ ਇੰਡੀਆ ਗੱਠਜੋੜ ਨੂੰ ਵੀ ਢਿੱਲੋਂ ਇੱਕ ਬੜੀ ਵੱਡੀ ਮਜ਼ਬੂਤੀ ਮਿਲੇਗੀ। ਹਾਲਾਂਕਿ ਭਗਵੰਤ ਸਿੰਘ ਮਾਨ ਤੇ ਸੰਜੇ ਸਿੰਘ ਵੱਲੋਂ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਸੀ ਉਮੀਦਵਾਰਾਂ ਨੂੰ ਲੈ ਕੇ, ਅਰਵਿੰਦ ਕੇਜਰੀਵਾਲ ਦੇ ਆਉਣ ਨਾਲ ਕਿਤੇ ਨਾ ਕਿਤੇ ਵੱਡਾ ਵੱਡਾ ਫਰਕ ਦੇਖਣ ਨੂੰ ਮਿਲੇਗਾ ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਨੇ ਔਰ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਸਾਰਿਆਂ ਨੂੰ ਨਿਸ਼ਾਨਾ ਬਣਾਇਆ ਜਿਹੜੇ ਵਿਰੋਧੀ ਪਾਰਟੀਆਂ ਦੇ ਵਿੱਚ ਨੇ। ਉਹਨਾਂ ਤੇ ਕਿਹਾ ਕਿ ਤੁਹਾਡੇ ਤੇ ਇਲਜ਼ਾਮ ਨੇ, ਤੁਸੀਂ ਆਬਕਾਰੀ ਨੀਤੀ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪੈਸੇ ਟ੍ਰੇਲ ਹੋਏ ਨੇ। ਕੋਈ ਤਿੰਨ ਸੌ ਸੈਂਤੀ ਕਰੋੜ ਕਹਿੰਦਾ, ਕੋਈ ਤਿੰਨ ਸੌ ਅਠੱਤੀ ਕਰੋੜ ਕਹਿੰਦਾ।
ਤੇ ਫਿਰ ਹੁਣ ਤੱਕ ਡੇਢ ਡੇਢ ਸਾਲ ਹੋ ਗਿਆ ਸਤਿਆਪਾਲ ਜਿਹੜਾ ਇਹਨਾਂ ਦਾ ਸਤਿੰਦਰ ਜੈਨ, ਮਾਫ ਕਰਨਾ, ਸਤਿੰਦਰ ਜੈਨ ਤੇ ਸਿਸੋਦੀਆ ਸਾਹਿਬ ਨੂੰ। ਮਾਰਚ ਦੇ ਮਹੀਨੇ ਵਿੱਚ ਇਹਨਾਂ ਨੇ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ, ਦੋ ਵਾਰ ਪੁਲਿਸ ਰਿਮਾਂਡ ਲਿਆ, ਤੀਜੀ ਵਾਰ ਉਹਨੂੰ ਨਿਆਂਇਕ ਹਿਰਾਸਤ 'ਚ ਭੇਜਤਾ। ਉਹਨੇ ਆਪਣੇ ਵੱਡੇ ਵਕੀਲਾਂ ਦੇ ਨਾਲ ਇੱਕ ਦਰਖਾਸਤ ਦਾਇਰ ਕੀਤੀ ਕਿ ਮੈਨੂੰ ਅੰਤਰਮ ਜ਼ਮਾਨਤ ਦਿੱਤੀ ਜਾਵੇ ਤਾਂ ਕਿ ਮੈਂ ਆਪਣੀ ਪਾਰਟੀ ਲਈ ਪ੍ਰਚਾਰ ਕਰ ਸਕਾਂ। ਸੁਪਰੀਮ ਕੋਰਟ ਦੇ ਮਾਨਯੋਗ ਜੱਜ, ਜਿਹੜੇ ਵੱਡੇ ਜੱਜ ਨੇ, ਸੰਜੀਵ ਖੰਨਾ ਤੇ ਦੀਪੰਕਰ ਦੱਤਾ, ਇਹਨਾਂ ਦਾ ਇਹ ਡਬਲ ਬੈਂਚ ਸੀ। ਈਡੀ ਨੇ ਹੋਰਾਂ ਨੇ ਬਹੁਤ ਉਦਾਹਰਨਾਂ ਦਿੱਤੀਆਂ, ਐ ਹੋ ਜੂ, ਉਹ ਹੋ ਜੂ, ਫਲਾਨਾ ਹੋ ਜੂ, ਢੀਂਗੜਾ ਹੋ ਜੂ, ਪਰ ਮਾਨਯੋਗ ਅਦਾਲਤ ਕਹਿੰਦੀ ਕਿ ਕਿਸੇ ਪਾਰਟੀ ਦੇ ਮੁਖੀ ਤੇ ਮੁੱਖ ਮੰਤਰੀ ਹਾਲੇ ਤੱਕ ਉਹਨੇ ਅਸਤੀਫਾ ਤਾਂ ਦਿੱਤਾ ਨਹੀਂ, ਉਹਨੂੰ ਰੋਕਿਆ ਨਹੀਂ ਜਾ ਸਕਦਾ। ਮਾਨਯੋਗ ਅਦਾਲਤ ਨੇ ਤਕਰੀਬਨ ਤਿੰਨ ਹਫ਼ਤਿਆਂ ਦੀ ਇਹ ਆਗਿਆ ਦਿੱਤੀ ਇੱਕ ਜੂਨ ਤੱਕ, ਕਿਉਂਕਿ ਪੰਜਾਬ ਦੇ ਵਿੱਚ ਵੋਟਾਂ ਇੱਕ ਜੂਨ ਨੂੰ ਪੈਣੀਆਂ ਨੇ, ਹਰਿਆਣੇ ਦਿੱਲੀ ਦੇ ਵਿੱਚ ਪੱਚੀ ਮਈ, ਤੇ ਤਿੰਨ ਹਫ਼ਤੇ ਅਰਵਿੰਦ ਕੇਜਰੀਵਾਲ ਚੋਣ ਪ੍ਰਚਾਰ ਕਰ ਸਕਦੇ ਨੇ। ਤੇ ਦੋ ਜੂਨ ਨੂੰ ਕਿਹਾ ਗਿਆ ਤੁਸੀਂ ਆਪਣੇ ਆਪ ਆ ਕੇ ਤਿਹਾੜ ਜੇਲ੍ਹ ਦੇ ਵਿੱਚ ਆਪਣੇ ਆਪ ਨੂੰ ਪੇਸ਼ ਕਰ ਦੇਣਾ ਕਿ ਮੈਂ ਨਿਆਂਇਕ ਹਿਰਾਸਤ ਲਈ ਵਾਪਸ ਆ ਗਿਆ ਜੀ।
ਜੀ। ਸੋ ਦੂਜੇ ਪਾਸੇ ਪੰਚਕੂਲਾ ਦੇ ਵਿੱਚ ਵੀ ਭਾਜਪਾ ਵੱਲੋਂ ਮੀਟਿੰਗ ਸੱਦ ਲਈ ਗਈ ਹੈ ਜੀ।
ਦੇਖੋ, ਇਸ ਵੇਲੇ ਹਰਿਆਣਾ ਦਾ ਬੜਾ ਵੱਡਾ ਕਲੇਸ਼ ਪਿਆ ਹੋਇਆ ਹੈ। ਵਿਰੋਧੀ ਪਾਰਟੀਆਂ ਰਾਜਪਾਲ ਸਾਹਿਬ ਨੂੰ ਕੁਝ ਮਿਲਿਆ ਜਾਂ ਕੁਝ ਮਿਲ ਰਹੀਆਂ ਨੇ ਕਿ ਨਾਇਬ ਸਿੰਘ ਸੈਣੀ ਦੀ ਪਾਰਟੀ ਘੱਟ ਗਿਣਤੀਆਂ ਦੇ ਵਿੱਚ ਆ ਚੁੱਕੀ ਹੈ। ਅੱਜ ਲੋਕ ਸਭਾ ਚੋਣਾਂ ਵਾਸਤੇ ਨਾਮਜ਼ਦਗੀ ਦਾਖਲ ਕਰਾਉਣ ਵਾਸਤੇ ਪਾਰਟੀ ਦੇ ਪ੍ਰਧਾਨ ਜੇਪੀ ਨੱਡਾ ਸਾਹਿਬ ਆਏ ਹੋਏ ਸੀ। ਜੇਪੀ ਨੱਡਾ ਸਾਹਿਬ ਨੇ ਹਰਿਆਣਾ ਦੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨਾਲ ਪੰਚਕੂਲੇ ਦੇ ਵਿੱਚ ਇੱਕ ਮੀਟਿੰਗ ਕੀਤੀ ਹੈ। ਉਹ ਕਹਿੰਦੇ ਅਗਲੇ ਦਿਨਾਂ ਦੇ ਵਿੱਚ ਰੈਲੀਆਂ, ਰੋਡ ਸ਼ੋਅ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ ਨਰਿੰਦਰ ਦਮੋਦਰ ਦਾਸ ਮੋਦੀ ਕਰਨਗੇ।
ਸੋ ਉਸ ਸੰਬੰਧੀ ਵਿਚਾਰ ਵਟਾਂਦਰੇ ਹੋਏ ਵੀ ਕਦੋਂ ਕਦੋਂ ਹੈ, ਕਿਉਂਕਿ ਆਖਰੀ ਪੜਾਅ ਦੇ ਵਿੱਚ ਪੱਚੀ ਮਈ ਹਰਿਆਣਾ ਤੇ ਦਿੱਲੀ ਦੇ ਵਿੱਚ ਵੀ ਚੋਣਾਂ ਨੇ। ਉਸ ਤੋਂ ਪਹਿਲਾਂ ਹੋਰ ਥਾਂ ਦੇ ਉੱਤੇ ਤੇ ਆਖਰੀ ਪੜਾਅ ਪੰਜਾਬ ਹੈ। ਪੰਜਾਬ ਦੇ ਵਿੱਚ ਵੀ ਪ੍ਰਧਾਨ ਮੰਤਰੀ ਸਾਹਿਬ ਤੇ ਗ੍ਰਹਿ ਮੰਤਰੀ ਨੇ ਆਉਣਾ ਹੈ। ਸੋ ਅੱਜ ਹਰਿਆਣੇ ਦੇ ਆਗੂਆਂ ਦੇ ਨਾਲ ਬਹਿ ਕੇ ਗੱਲ ਕੀਤੀ ਹੈ। ਉੱਥੋਂ ਦੇ ਲੋਕ ਸਭਾ ਇੰਚਾਰਜ ਸਤੀਸ਼ ਪੂਨੀਆ, ਇਹਨਾਂ ਦੇ ਸੰਗਠਨ ਮੰਤਰੀ ਫਣਿੰਦਰਨਾਥ ਸ਼ਰਮਾ, ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ, ਲੋਕ ਸਭਾ ਦੇ ਕਨਵੀਨਰ ਸੁਭਾਸ਼ ਬਰਾਲਾ ਤੇ ਹੋਰ ਕਈ ਆਗੂ ਵੀ ਹਾਜ਼ਰ ਸਨ।
ਜੀ। ਸੋ ਦੂਜੇ ਪਾਸੇ Raja Warring ਦੇ ਵੱਲੋਂ ਕੀਤੀ ਹੋਈ ਟਿੱਪਣੀ ਢਿੱਲੋਂ ਸਾਹਿਬ ਕਾਫੀ ਚਰਚਾ ਛੇੜ ਦਿੱਤੀ ਹੈ ਜੀ।
ਲੁਧਿਆਣੇ ਦੇ ਵਿੱਚ ਅਮਰਿੰਦਰ ਸਿੰਘ Raja Warring ਨੇ ਇੱਕ ਬਹੁਤ ਬਾਕਮਾਲ ਤੰਜ ਕਸਿਆ ਭਾਰਤੀ ਜਨਤਾ ਪਾਰਟੀ ਤੇ ਤੇ ਆ ਬਿੱਟੂ ਸਾਹਿਬ ਦੀ ਪਾਰਟੀ ਤੇ। ਉਹਨਾਂ ਨੇ ਕਿਹਾ ਕਿ ਮੰਦਰ ਬਾਟਾ, ਮਸਜਿਦ ਬਾਟੀ, ਤੂਨੇ ਬਾਂਟ ਦਿਆ ਭਗਵਾਨ, ਕੁਝ ਤੋਂ ਸ਼ਰਮ ਕਰੋ ਆ ਬੀਜੇਪੀ ਵਾਲੋ, ਮਤ ਬਾਟੋ ਇਨਸਾਨ। ਉਹ ਕਹਿੰਦੇ ਮੰਦਰ ਵੰਡਤਾ, ਮਸਜਿਦ ਵੰਡਤੀ ਤੇ ਭਗਵਾਨ ਵੰਡਤਾ, ਕਹਿੰਦੇ ਕੁਝ ਸ਼ਰਮ ਕਰੋ ਪਰ ਇਨਸਾਨਾਂ ਨੂੰ ਨਾ ਵੰਡੋ। ਸੋ ਅਮਰਿੰਦਰ ਸਿੰਘ Raja Warring ਦੀ ਇਹ ਟਿੱਪਣੀ ਕਾਫੀ ਚਰਚਾ ਦੇ ਵਿੱਚ ਚੱਲ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਚਰਚਾ ਦੇ ਵਿੱਚੋਂ ਅੱਗੇ ਕੀ ਹੈ, ਪਰ ਆਮ ਇਸ ਜੋ ਇਨਸਾਨ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਤੇ ਅਮਰਿੰਦਰ ਸਿੰਘ Raja Warring ਪ੍ਰਧਾਨ ਪ੍ਰਦੇਸ਼ ਕਾਂਗਰਸ ਨੇ ਤੰਜ ਕੱਸਿਆ, ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ
ਜੀ। ਸੋ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜਿੱਥੇ ਡਿਬਰੂਗੜ੍ਹ ਜ਼ਿਲ੍ਹੇ ਦੇ ਵਿੱਚ ਬੰਦ ਨੇ ਤੇ ਉਹਨਾਂ ਵੱਲੋਂ ਵੀ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ, ਉੱਥੇ ਹੀ ਅੱਜ ਹਾਈ ਕੋਰਟ ਵੱਲੋਂ ਕਿਹਾ ਗਿਆ ਕਿ ਸੁਪਰਡੈਂਟ ਸਾਹਿਬ ਸਾਰੀ ਜ਼ਿੰਮੇਵਾਰੀ ਆਪ ਸਾਂਭਣ ਜੀ।
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਦਰਖਾਸਤ, ਇੱਕ ਪਟੀਸ਼ਨ ਦਾਇਰ ਕਰਕੇ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਤੋਂ ਇਹ ਮੰਗਿਆ ਸੀ ਕਿ ਮੈਨੂੰ ਨਾਮਜ਼ਦਗੀ ਦਾਖਲ ਕਰਨ ਅਤੇ ਆਪਣੀ ਚੋਣ ਸਟ੍ਰੈਟਜੀ ਬਣਾਉਣ ਵਾਸਤੇ ਸੱਤ ਦਿਨ ਦੀ ਆਗਿਆ ਦਿੱਤੀ ਜਾਵੇ। ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੇ ਮਾਣਯੋਗ ਜੱਜ ਸਾਹਿਬ ਨੇ ਭਾਈ ਅੰਮ੍ਰਿਤਪਾਲ ਸਿੰਘ ਵਾਲੇ ਮਾਮਲੇ 'ਚ ਕਹਿਤਾ ਕਿ ਕਿਉਂਕਿ ਚੌਦਾਂ ਤੱਕ ਨਾਮਜ਼ਦਗੀ ਪੱਤਰ ਭਰਨੇ ਨੇ, ਡਿਬਰੂਗੜ੍ਹ ਦੇ ਜੇਲ੍ਹ ਨਿਗਰਾਨ ਇਸ ਸਬੰਧ ਦੇ ਵਿੱਚ ਡਿਊਟੀ ਸਾਂਭਣਗੇ। ਇਸ ਗੱਲ ਤੋਂ ਇਹ ਲੱਗਦਾ ਹੈ ਕਿ ਜੇਲ੍ਹ ਸੁਪਰਡੈਂਟ ਸਾਹਿਬ ਜਿਹੜੇ ਨਾਮਜ਼ਦਗੀ ਫਾਰਮ ਨੇ, ਜਿਹੜਾ ਵੀ ਗਿਆ ਕੋਈ ਉਹਨਾਂ ਦੇ ਵਕੀਲ ਸਾਹਿਬ ਨੇ ਬਰਨਾਲੇ ਵਾਲੇ ਰਾਜਦੇਵ ਸਿੰਘ, ਉਹ ਜਾਂਦੇ ਆ, ਕੋਈ ਹੋਰ ਜਾਂਦਾ ਹੈ, ਤੇ ਜਿਹੜੀ ਉਹਨਾਂ ਦੇ ਦਸਤਖਤਾਂ ਵਗੈਰਾ ਦੀ ਹਸਤਾਖਰਾਂ ਦੀ ਪ੍ਰਕਿਰਿਆ ਹੈ ਉਹ ਜੇਲ੍ਹ ਨਿਗਰਾਨ ਡਿਬਰੂਗੜ੍ਹ ਕਰਨਗੇ। ਇਹਦਾ ਮਤਲਬ ਇਹ ਹੋਇਆ ਕਿ ਪ੍ਰਕਿਰਿਆ ਪੂਰੀ ਕਰਕੇ ਉਹ ਜਿਹੜਾ ਚੋਣ ਅਫਸਰ ਹੈ ਖਡੂਰ ਸਾਹਿਬ ਦਾ, ਉਹਦੇ ਕੋਲ ਲੈ ਕੇ ਆਉਣਗੇ। ਸੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪ ਨਹੀਂ, ਉਹ ਕਹਿੰਦੇ ਜੇਲ੍ਹ 'ਚ ਬਹਿ ਕੇ ਤੁਸੀਂ ਚੋਣ ਲੜ ਸਕਦੇ ਹੋ। ਮੈਂ ਪਹਿਲਾਂ ਵੀ ਕਿਹਾ ਕਿ ਇਸ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ, ਧਿਆਨ ਸਿੰਘ ਮੰਡ ਤੇ ਅਤਿੰਦਰਪਾਲ ਸਿੰਘ ਪਟਿਆਲਾ ਉੱਨੀ ਸੌ ਉਨਾਨਵੇਂ ਦੇ ਵਿੱਚ ਜੇਲ੍ਹ ਦੇ ਵਿੱਚੋਂ ਬਹਿ ਕੇ ਚੋਣਾਂ ਲੋਕ ਸਭਾ ਦੀਆਂ ਹੀ ਲੜ ਚੁੱਕੇ ਨੇ।
ਜੀ। ਸੋ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿੱਥੇ ਚੋਣਾਂ ਨੂੰ ਲੈ ਕੇ ਕਮੇਟੀ ਦਾ ਗਠਨ ਕਰ ਦਿੱਤਾ ਹੈ ਜੀ, ਗਿਆਰਾਂ ਮੈਂਬਰੀ ਕਮੇਟੀ ਇਹ ਫਤਿਹਗੜ੍ਹ ਸਾਹਿਬ ਦੇ ਵਿੱਚ ਗਠਨ ਕੀਤੀ ਹੈ ਜੀ।
ਦੇਖੋ, ਫਤਿਹਗੜ੍ਹ ਸਾਹਿਬ ਦੇ ਵਿੱਚ ਉਹਨਾਂ ਦੇ ਉਮੀਦਵਾਰ ਨੇ ਬਿਕਰਮਜੀਤ ਸਿੰਘ ਖਾਲਸਾ, ਉਹਨਾਂ ਨੇ ਇੱਕ ਗਿਆਰਾਂ ਮੈਂਬਰੀ ਕਮੇਟੀ ਬਣਾਈ ਹੈ ਜਿਹੜੀ ਫਤਿਹਗੜ੍ਹ ਸਾਹਿਬ ਲਈ ਚੋਣ ਪ੍ਰਚਾਰ ਕਰੇਗੀ। ਇਹਦੇ ਨਾਮਾਂ ਦਾ ਵੀ ਐਲਾਨ ਕਰਤਾ। ਇਸ ਸੰਬੰਧੀ ਜਾਣਕਾਰੀ ਜਿਹੜੇ ਇਹਨਾਂ ਦੇ ਬੁਲਾਰੇ ਨੇ, ਗੁਰਦਾਸਪੁਰ ਤੋਂ ਉਮੀਦਵਾਰ ਨੇ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਇਹ ਵੀ ਕਿਹਾ ਗਿਆ ਕਿ ਜਗਦੀਪ ਸਿੰਘ ਚੀਮਾ ਫਤਿਹਗੜ੍ਹ ਸਾਹਿਬ ਦੇ ਜਿਹੜੇ Akali Dal ਦੇ ਇੰਚਾਰਜ ਨੇ, ਕੁਝ ਕਾਨੂੰਨੀ ਮੁਸ਼ਕਲਾਂ ਕਰਕੇ ਉਹਨਾਂ ਨੇ ਗਿਆਰਾਂ ਮੈਂਬਰੀ ਪ੍ਰਚਾਰ ਕਮੇਟੀ ਦਾ ਗਠਨ ਕੀਤਾ ਹੈ। ਸੋ ਪਾਰਟੀ ਪ੍ਰਧਾਨ ਨੇ ਉਹਦੀ ਮਨਜ਼ੂਰੀ ਦਿੱਤੀ ਹੈ। ਫਤਿਹਗੜ੍ਹ ਸਾਹਿਬ ਲਈ ਸ਼੍ਰੋਮਣੀ Akali Dal ਦੀ ਗਿਆਰਾਂ ਮੈਂਬਰੀ ਟੀਮ ਅਗਲੇ ਦਿਨਾਂ ਦੇ ਵਿੱਚ ਪ੍ਰਚਾਰ ਵਾਸਤੇ ਜਾਵੇਗੀ।
ਜੀ। ਸੋ ਦੂਜੇ ਪਾਸੇ ਬਸਪਾ ਵੱਲੋਂ ਵੀ ਹੁਸ਼ਿਆਰਪੁਰ ਦੇ ਵਿੱਚ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਜੀ।
ਦੇਖੋ, ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ ਹੀ ਭੱਜ ਗਿਆ ਉੱਥੋਂ, ਸੋ ਉਹਨਾਂ ਦੀ ਥਾਂ ਦੇ ਉੱਤੇ ਹੁਣ ਜਿਹੜੇ ਪ੍ਰਧਾਨ ਨੇ ਜਸਵੀਰ ਸਿੰਘ ਗੜੀ ਆਪ ਵੀ ਚੋਣ ਲੜ ਰਹੇ ਨੇ ਅਨੰਦਪੁਰ ਸਾਹਿਬ ਤੋਂ। ਪੰਜਾਬ ਮਾਮਲਿਆਂ ਦੇ ਇੰਚਾਰਜ ਨੇ ਰਣਧੀਰ ਸਿੰਘ ਬੈਨੀਪਾਲ, ਉਹ ਕਹਿੰਦੇ ਕਿ ਸਾਡੀ ਕੌਮੀ ਆਗੂ ਬੀਬੀ ਮਾਇਆਵਤੀ ਨੂੰ ਨਾਲ ਲੈ ਕੇ ਉਹਨਾਂ ਦੀ ਸਲਾਹ ਦੇ ਨਾਲ ਐਡਵੋਕੇਟ ਰਣਜੀਤ ਕੁਮਾਰ ਨੂੰ ਹੁਸ਼ਿਆਰਪੁਰ ਤੋਂ ਬਹੁਜਨ ਸਮਾਜ ਪਾਰਟੀ ਨੇ ਆਪਣਾ ਉਮੀਦਵਾਰ ਐਲਾਨਤਾ। ਹਾਲੇ ਚੌਦਾਂ ਮਈ ਤੱਕ ਪੰਜਾਬ ਵਿੱਚ ਨਾਮਜ਼ਦਗੀਆਂ ਦਾਖਲ ਹੋਣਗੀਆਂ ਤੇ ਚੌਦਾਂ ਮਈ ਤੱਕ ਇਹ ਆਪੋ ਆਪਣੇ ਜਿਹੜੇ ਸਾਰੀਆਂ ਪਾਰਟੀਆਂ ਦੇ ਆਗੂ ਜਾਂ ਆਜ਼ਾਦ ਵੀ ਹੋਣ, ਉਹ ਨਾਮਜ਼ਦਗੀਆਂ ਦਾਖਲ ਕਰ ਸਕਦੇ।
ਜੀ। ਸੋ ਦੂਜੇ ਪਾਸੇ ਰਾਹੁਲ ਗਾਂਧੀ ਵੱਲੋਂ ਮੋਦੀ ਸਾਹਿਬ ਦੇ ਉੱਤੇ ਨਿਸ਼ਾਨੇ ਸਾਧੇ ਗਏ, ਉਹਨਾਂ ਨੇ ਕਿਹਾ ਅਡਾਨੀ ਅੰਬਾਨੀ ਨੂੰ ਇਹ ਫਾਇਦਾ ਪਹੁੰਚਾ ਰਹੇ ਨੇ ਜੀ।
ਮੈਂ ਦੋਏ ਗੱਲਾਂ ਇਕੱਠੀਆਂ ਕਰ ਦਿਆਂ। ਰਾਹੁਲ ਗਾਂਧੀ ਅੱਜ ਉੱਤਰ ਪ੍ਰਦੇਸ਼ ਦੇ ਜਿਹੜਾ ਕਨੌਜ ਹੈ, ਜਿੱਥੋਂ ਇਹ ਅਖਿਲੇਸ਼ ਸਿੰਘ ਯਾਦਵ ਚੋਣ ਲੜ ਰਹੇ ਨੇ, ਉੱਥੇ ਉਹ ਇੰਡੀਆ ਗੱਠਜੋੜ ਦੀ ਮੀਟਿੰਗ ਵਾਸਤੇ ਗਏ ਸੀ। ਉੱਥੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਵੀ ਮੌਜੂਦ ਸਨ ਔਰ ਬੜੇ ਸੀਨੀਅਰ ਆਗੂ ਉੱਥੇ ਹੋਰ ਸੀ। ਇੰਡੀਆ ਗੱਠਜੋੜ ਦੇ ਆਗੂ ਭਾਵੇਂ ਖੜਗੇ ਸਾਹਿਬ ਹੋਣ, ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਤੇ ਹੋਰ ਜਿਹੜੇ ਜਿੰਨੇ ਵੀ ਨੇ, ਤੇਜਸਵੀ ਯਾਦਵ, ਇਹ ਆਪੋ ਆਪਣੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਨੇ ਔਰ ਆਖਰੀ ਹਫ਼ਤੇ ਦੇ ਵਿੱਚ ਇਹਨਾਂ ਸਾਰਿਆਂ ਨੇ ਪੰਜਾਬ ਵੱਲ ਆਉਣਾ ਹੈ। ਰਾਹੁਲ ਗਾਂਧੀ ਸਾਹਿਬ ਨੇ ਕਹਿੰਦੇ ਮੋਦੀ ਸਾਹਿਬ ਨੇ ਜਿਹੜਾ ਜੀਐਸਟੀ ਤੇ ਨੋਟਬੰਦੀ ਲਾਈ ਸੀ ਨਾ, ਇਹ ਅਡਾਨੀਆਂ ਦੇ ਕਹਿਣ ਤੇ ਲਾਈ ਸੀ, ਜਿਹਨੇ ਲੋਕ ਤੰਗ ਪਰੇਸ਼ਾਨ ਕਰਤੇ, ਆਪਣੇ ਹੀ ਪੈਸੇ ਕਢਾਉਣ ਵਾਸਤੇ ਪੁਲਿਸ ਦੀਆਂ ਡਾਂਗਾਂ ਖਾਣੀਆਂ ਪਈਆਂ।
ਉੱਥੇ ਅਖਿਲੇਸ਼ ਯਾਦਵ, ਇਹ ਸਾਰੇ ਸਨ ਕਨਾਜ ਦੇ ਵਿੱਚ। ਉੱਥੇ ਇੱਕ ਗੱਲ ਹੋਰ ਕਹਿਤੀ, ਜਿਹੜੀਆਂ ਗਰੰਟੀਆਂ ਉਹਨਾਂ ਨੇ ਦਿੱਤੀਆਂ ਉਹ ਤਾਂ ਦੁਹਰਾ ਹੀ ਦਿੱਤੀਆਂ। ਉਹ ਕਹਿੰਦੇ ਕਿ ਇਹ ਸਰਕਾਰ ਬੀਜੇਪੀ ਵਾਲੇ ਤੁਹਾਨੂੰ ਬਹੁਤ ਤੋੜਨ ਦਾ ਯਤਨ ਕਰਨਗੇ, ਬੜਾ ਝੂਠਾ ਫਰੇਬ ਫੈਲਾਉਣਗੇ, ਪਰ ਤੁਸੀਂ ਟੁੱਟਿਓ ਨਾ, ਇਕਜੁੱਟ ਰਹੋ, ਜਿਹਦੇ ਵਿੱਚ ਤੁਹਾਡਾ ਫਾਇਦਾ ਹੈ। ਸੋ ਇਸ ਤਰੀਕੇ ਦੇ ਨਾਲ ਰਾਹੁਲ ਗਾਂਧੀ ਸਾਹਿਬ ਨੇ, ਅਖਿਲੇਸ਼ ਯਾਦਵ ਨੇ ਇੱਥੋਂ ਤੱਕ ਕਹਿਤਾ ਕਿ ਇਸ ਵਾਰ ਯੂਪੀ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੂੰ ਕਰਾਰੀ ਹਾਰ ਮਿਲ ਰਹੀ ਹੈ। ਇਹ ਤਾਂ ਚਾਰ ਤਰੀਕ ਦੱਸੂਗੀ, ਪਰ ਉਹਨਾਂ ਨੇ ਉਹ ਰੈਲੀ ਹੈ ਜਿਹੜੀ ਉਹ ਕਾਫੀ ਭਰਮੀ ਦਿਖੀ, ਲੋਕ ਆਏ ਵੇ ਸੀ, ਸਾਰੀਆਂ ਪਾਰਟੀਆਂ ਦੇ ਆਗੂ ਭਰਵੀਆਂ ਰੈਲੀਆਂ ਨੂੰ ਸੰਬੋਧਨ ਕਰ ਰਹੇ ਨੇ। ਕੌਣ ਵੋਟਰ ਕਿਸ ਪਾਸੇ ਵੱਲ ਜਾਂਦਾ ਹੈ, ਇਹਦਾ ਨਤੀਜਾ ਤਾਂ ਚਾਰ ਤਰੀਕ ਨੂੰ ਪਤਾ ਲੱਗੇਗਾ। ਦਾਅਵਾ ਸਾਰੇ ਹੀ ਆਪੋ ਆਪਣੀ ਸਰਕਾਰ ਬਣਾਉਣ ਦਾ ਕਰ ਰਹੇ
ਜੀ। ਸੋ ਦੂਜੇ ਪਾਸੇ ਸੁਪਰੀਮ ਕੋਰਟ ਵੱਲੋਂ ਵੀ ਕਿਹਾ ਗਿਆ ਕਿ ਜੀਐਸਟੀ ਦੀ ਵਸੂਲੀ ਨੂੰ ਲੈ ਕੇ ਦਬਾਅ ਨਾ ਪਾਇਆ ਜਾਵੇ ਜੀ।
ਇਹ ਬੜੀ ਅਹਿਮ ਟਿੱਪਣੀ ਹੈ ਕੇਂਦਰ ਦੀ ਸਰਕਾਰ ਤੇ। ਮਾਨਯੋਗ ਸੁਪਰੀਮ ਕੋਰਟ ਨੇ ਇਹਦੇ ਵਿੱਚ ਵੀ ਜਿਹੜੇ ਮਾਨਯੋਗ ਜੱਜ ਸਾਹਿਬ ਨੇ, ਇੱਕ ਤਾਂ ਜਸਟਿਸ ਸੰਜੀਵ ਖੰਨਾ ਨੇ, ਇੱਕ ਬੇਲਾ ਐਮ ਤ੍ਰਿਵੇਦੀ ਸਾਹਿਬ ਨੇ ਤੇ ਤੀਸਰੇ ਨੇ ਜਸਟਿਸ ਐਮ ਐਮ ਸੁੰਦਰੇਸ਼। ਇਹਨਾਂ ਨੇ ਕੇਂਦਰ ਸਰਕਾਰ ਨੂੰ ਆਖਿਆ ਕਿ ਸੁਪਰੀਮ ਕੋਰਟ ਨੇ ਤੁਸੀਂ ਜੀਐਸਟੀ ਵਗੈਰਾ ਦੀ ਵਸੂਲੀ ਲਈ ਧਮਕੀਆਂ ਤੇ ਜ਼ਬਰਦਸਤੀ ਕਰਨੀ ਬੰਦ ਕਰੋ। ਤੁਸੀਂ ਲਾਤਾ, ਇਹ ਸਵੈ ਇੱਛਾ ਦਾ ਕੰਮ ਹੈ, ਹਰ ਵਿਅਕਤੀ ਸਵੈ ਇੱਛਾ ਦੇ ਨਾਲ ਇਹਨੂੰ ਜੋ ਬਣਦਾ ਉਹ ਟੈਕਸ ਵਗੈਰਾ ਅਦਾ ਕਰੇ, ਪਰ ਜ਼ਬਰਦਸਤੀ ਤੇ ਬੰਦ ਕਰੋ। ਜਿਵੇਂ ਜਿਵੇਂ ਚੋਣਾਂ ਦਾ ਨੇੜੇ ਆ ਰਿਹਾ, ਕੁਝ ਲੰਘ ਗਈਆਂ, ਤਿੰਨ ਪੜਾਅ ਦੀਆਂ ਚਾਰ ਰਹਿ ਗਏ। ਮਾਹੌਲ ਦੇਸ਼ ਦੇ ਵਿੱਚ ਕੇਂਦਰ ਸਰਕਾਰ ਦੇ ਭਾਵੇਂ ਨਿਆਂਇਕ ਪ੍ਰਣਾਲੀ ਦਾ ਹੋਵੇ ਜਾਂ ਰਾਜਸੀ ਪਾਰਟੀਆਂ ਦਾ, ਇੰਜ ਲੱਗਦਾ ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਿੰਘਾਸਨ ਡਾਵਾਂ ਡੋਲ ਹੈ ਹਾਲਾਤਾਂ ਦੇ ਮੁਤਾਬਕ ਹੈ। ਅਸੀਂ ਨਹੀਂ ਕੁਝ ਕਹਿ ਸਕਦੇ, ਪਰ ਅੱਜ ਉਸ ਕਨਾਜਾ ਰੈਲੀ ਦੇ ਵਿੱਚ ਰਾਹੁਲ ਗਾਂਧੀ ਨੇ ਕਹਿਤਾ ਕਿ ਮੇਰੇ ਤੋਂ ਲਿਖ ਕੇ ਲੈ ਲਓ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨਹੀਂ ਬਣ ਰਹੇ।
ਜੀ।
ਕੌਣ ਬਣ ਰਿਹਾ ਹੈ? ਇਹ ਤਾਂ ਲੋਕਤੰਤਰ ਹੈ, ਲੋਕਾਂ ਨੇ ਕਿਹਨੂੰ ਤਾਜ ਦੇਣਾ ਹੈ ਲੋਕਾਂ ਤੇ ਨਿਰਭਰ ਕਰਦਾ ਹੈ।
ਜੀ। ਸੋ ਦੂਜੇ ਪਾਸੇ ਕਾਂਗਰਸ ਦੇ ਨੈਸ਼ਨਲ ਪ੍ਰਧਾਨ ਮੱਲਿਕਾਰਜੁਨ ਖੜਗੇ ਵੱਲੋਂ ਵੀ ਕਿਹਾ ਗਿਆ ਕਿ ਮੋਦੀ ਸਾਹਿਬ ਸਾਰਾ ਕੁਝ ਠੀਕ ਹੈ, ਪਰ ਤੁਸੀਂ ਝੂਠ ਬੋਲਣਾ ਬੰਦ ਕਰ ਦਿਓ ਜੀ।
ਮੱਲਿਕਾਰਜੁਨ ਖੜਗੇ ਅੱਜ ਤੇਲੰਗਾਨਾ ਦੇ ਵਿੱਚ ਮੀਡੀਆ ਨੂੰ ਸੰਬੋਧਨ ਕਰ ਰਹੇ ਸੀ, ਪੱਤਰਕਾਰਾਂ ਦੇ ਨਾਲ ਗੱਲਬਾਤ ਕਰ ਰਹੇ ਸੀ। ਉੱਥੇ ਉਹਨਾਂ ਨੇ ਤਮਾਮ ਆਪਣੀਆਂ ਗਰੰਟੀਆਂ, ਆਪਣੇ ਜਿਹੜਾ ਬਾਕੀ ਕੰਮ ਹੈ ਉਹ ਸਾਰੇ ਦੇ ਬਾਰੇ ਗਿਣਾਇਆ ਹੈ ਤੇ ਉਹਨਾਂ ਨੇ ਅਖੀਰ ਤੇ ਆ ਕੇ ਆਖਿਆ ਕਿ ਦੇਖੋ ਕਿਹੋ ਜਿਹਾ ਸਮਾਂ ਆ ਗਿਆ, ਦੇਸ਼ ਦਾ ਪ੍ਰਧਾਨ ਮੰਤਰੀ ਪੈਰ ਪੈਰ ਦੇ ਉੱਤੇ ਝੂਠ ਬੋਲਦਾ ਹੈ, ਘੱਟੋ ਘੱਟ ਇਹਨਾਂ ਨੂੰ ਝੂਠ ਨਹੀਂ ਬੋਲਣਾ ਚਾਹੀਦਾ। ਪ੍ਰਧਾਨ ਮੰਤਰੀ ਸਾਹਿਬ ਦੀ ਅਹੁਦੇ ਦੀ ਕੋਈ ਮਰਿਆਦਾ ਹੁੰਦੀ ਹੈ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਉਹ ਮਰਿਆਦਾ ਰੱਖਦੇ ਨਹੀਂ ਤੇ ਝੂਠ ਬੋਲਣ ਨੂੰ ਵੱਧ ਤਰਜੀਹ ਦਿੰਦੇ ਨੇ। ਜੀ
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।